ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਵੇਖਦੇ ਹਾਂ ਜੀ ਵੀਹ ਤਰੀਕ ਫਰਵਰੀ ਦੀ ਕਿਵੇਂ ਰਹੇਗਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਮੌਸਮ। ਚੌਦਾਂ ਜ਼ਿਲ੍ਹਿਆਂ 'ਚ ਔਰੰਜ ਅਲਰਟ ਆਇਆ ਜੀ ਅੱਜ, ਚੰਡੀਗੜ੍ਹ ਮੌਸਮ ਵਿਭਾਗ ਨੇ ਜਿਹੜੀ ਡਿਟੇਲ ਦਿੱਤੀ ਹੈ। ਸਭ ਤੋਂ ਪਹਿਲੇ ਪਠਾਨਕੋਟ, ਗੁਰਦਾਸਪੁਰ 'ਚ ਗੜੇ ਪੈ ਸਕਦੇ ਨੇ, ਗਰਜ ਚਮਕ ਦੇ ਨਾਲ ਤੇਜ਼ ਹਵਾਵਾਂ ਵੀ ਚੱਲਣਗੀਆਂ ਤੇ ਔਲੇ ਪੈਣ ਨਾਲ ਫਸਲਾਂ ਦਾ ਧਿਆਨ ਰੱਖਾਂਗੇ ਜੀ ਆਪਾਂ ਸਾਰੇ। ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਵੀ ਐਵੇਂ ਮੌਸਮ ਰਹੇਗਾ। ਤਰਨਤਾਰਨ 'ਚ ਯੈਲੋ ਅਲਰਟ ਹੈ ਜੀ, ਇੱਥੇ ਔਲੇ ਪੈਣ ਦੀ ਸੰਭਾਵਨਾ ਨਹੀਂ ਹੈ। ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਇਹ ਸਾਰੀ ਥਾਂ ਤੇ ਔਰੰਜ ਅਲਰਟ ਹੈ ਜੀ ਵੀਹ ਤਰੀਕ ਦਾ, ਗੜੇਮਾਰੀ ਹੋ ਸਕਦੀ ਹੈ। ਫਿਰੋਜ਼ਪੁਰ 'ਚ ਯੈਲੋ ਅਲਰਟ ਹੈ, ਫਾਜ਼ਿਲਕਾ 'ਚ ਯੈਲੋ ਅਲਰਟ ਹੈ, ਤੇਜ਼ ਹਵਾਵਾਂ ਚੱਲਣਗੀਆਂ, ਲਾਈਟਨਿੰਗ, ਥੰਡਰਸਟਾਰਮ, ਗਸਟੀ ਵਿੰਡਸ, ਬਹੁਤ ਤੇਜ਼ ਇੱਥੇ ਹਵਾਵਾਂ ਚੱਲ ਸਕਦੀਆਂ ਨੇ ਚਾਲੀ ਕਿਲੋਮੀਟਰ ਦੀ ਰਫ਼ਤਾਰ ਨਾਲ। ਸ਼੍ਰੀ ਮੁਕਤਸਰ ਸਾਹਿਬ 'ਚ ਵੀ ਯੈਲੋ ਅਲਰਟ ਹੈ, ਮੋਗਾ 'ਚ ਯੈਲੋ ਅਲਰਟ ਹੈ, ਬਠਿੰਡਾ 'ਚ ਵੀ ਯੈਲੋ ਅਲਰਟ ਹੈ, ਜਦਕਿ ਲੁਧਿਆਣਾ 'ਚ ਵੀਹ ਫਰਵਰੀ ਨੂੰ ਜਿਹੜੀ ਹੈਗੀ ਹੈ ਔਰੰਜ ਅਲਰਟ ਹੈ, ਗੜੇਮਾਰੀ ਹੋ ਸਕਦੀ ਹੈ। ਬਰਨਾਲਾ 'ਚ ਵੀ ਤੇ ਮਾਨਸਾ 'ਚ ਯੈਲੋ ਅਲਰਟ ਹੈ। ਸੰਗਰੂਰ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਦੇ 'ਚ ਔਲੇ ਵ੍ਰਿਸ਼ਟੀ ਹੋ ਸਕਦੀ ਹੈ। ਰੂਪਨਗਰ, ਪਟਿਆਲਾ, ਐਸਏਐਸ ਨਗਰ 'ਚ ਵੀ ਗੜੇਮਾਰੀ ਹੋ ਸਕਦੀ ਹੈ ਵੀਹ ਤਰੀਕ ਨੂੰ, ਤੇਜ਼ ਹਵਾਵਾਂ ਚੱਲਣਗੀਆਂ। ਮਲੇਰਕੋਟਲੇ 'ਚ ਵੀ ਐਵੇਂ ਹੀ ਮੌਸਮ ਰਹੇਗਾ। ਕਿਸਾਨ ਵੀਰ ਇੱਕ ਦੋ ਦਿਨ ਰੁਕ ਕੇ ਹੀ ਖੇਤਾਂ 'ਚ ਪਾਣੀ ਲਾਉਣ, ਹਾਲੀ ਮੌਸਮ ਜਿਹੜਾ ਹੈ ਤੇਜ਼ੀ ਨਾਲ ਬਦਲਣ ਦੀ ਸੰਭਾਵਨਾ ਹੈ। ਕੋਈ ਨਵੀਂ ਅਪਡੇਟ ਆਏਗੀ, ਤੁਹਾਡੇ ਨਾਲ ਸਾਂਝੀ ਕਰਾਂਗੇ। ਸਤਿ ਸ੍ਰੀ ਅਕਾਲ।